ਬਹੁਤ ਮਾੜੀ ਗੱਲ ਹੋਈ ਐ ਪਰ ਮੁੱਖ ਮੰਤਰੀ ਆ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆਪੋਰਸ ਖੜੀ ਐ ਮੈਂ ਆਰਡਰ ਕਰਤਾ ਡੀ.ਸੀ.ਪੀ ਨੂੰ ਜਿਹੜੇ ਬੰਦਿਆਂ ਦਾਸਤਾ ਫੜ ਲਈ ਦਾਸਤਾ ਫੜ ਲਈ ਨਬੀ ਹਾਂਜੀ ਦਾਸ ਫੜ ਲਈ ਹਾਂਜੀ ਦਾਸ ਫੜ ਲਈ ਕਤਲ ਦਾ ਪਰਚਾ ਪਾਇਆ ਉਹਨਾਂ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿਸੇ ਨੂੰ ਚਿਹਰ ਦੇਖ ਕੇ ਮਾਰਨਾ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਤੇ ਪਰਚਾ ਪਾਉਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਵੀ ਕਰਦੇ ਹੋਣੇ ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਹੋਣੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਤੇ ਸੰਗਰੂਰ ਜਿਲ੍ਹੇ ਵਾਲੇ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਤਰਨਤੰਨ ਕੱਲੀ ਵੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਪਾਤੀ ਹੋਊਗੇ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਬਚਾਏ ਨਹੀਂ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5 ਵਜੇ ਚੱਲਿਆ ਸਿੱਧਾ ਸੋਡੇ ਪਿੰਡ ਆਇਆ ਖਨੌਰੀ ਵਿੱਚ ਦੀ ਪਾਤੜਾਂ ਮਰਵਾਣਾ ਜੀਦ ਵਿੱਚ ਦੀ ਉਹ ਮੇਰਾ ਫਰਜ ਬਣਦਾ ਉਹ ਮਾਮਾ ਬੈਠੀਆਂ ਨੇ ਮਾਮਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਆ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਹੇ ਚਿਕੜੀ ਗੱਲ ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਲੈਣਾ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਕ ਵਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਮ ਘਰਾਂ ਦੇ ਬੱਚੇ-ਵੱচ্চਿਆਂ ਨੂੰ ਨੌਕਰੀਆਂ ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਪਾਰਸ਼ ਨਾ ਚੱਲੇ ਕੋਈ ਕਿਸੇ ਦਾ ਬੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ ਹੈ ਉਹ ਕੋਈ ਪੈਸਾ ਲੱਗਿਆ ਕਿਸੇ ਸਪਾਰਸ ਲੱਗਿਆ ਸੋ ਥੋੜੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗ ਗਏ ਮੈਨੂੰ ਰੋਜ਼ ਵਾ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾ ਗੁਰਨਾਨਕ ਦੇਵ ਦੀ ਧਰਤੀ ਐ ਸ਼ਹੀਦ ਭਗਤ ਸਿੰਘ ਦੀ ਧਰਤੀ ਐ ਆ ਜਾ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਭੱਜ ਕੇ ਰੁਸਕੇ ਰੁਸਕੇ ਗੈਨੇ ਆ ਸੱਚੋ ਜਿੰਮ ਕਰੂੰ ਬੱਚਾ ਨਹੀਂ ਰੁਸਕੇ ਤੁਰ ਜਾਂਦਾ ਪੂਆ ਦੇ ਪਿੰਡ ਫਿਰ ਚਾਰਕ ਦਿਨਾਂ ਬਾਅਦ ਗੁੱਸਾ ਟਹਿਲਾ ਹੋ ਜਾਂਦਾ ਪੂਆ ਛੱਡ ਜਾਂਦੀ ਐ ਫਿਰ ਆਪੀ ਰੁਸਕੇ ਦੇ ਹੋਏ ਨਹੀਂ ਹੋ ਸਿਸਟਮ ਤੋਂ ਰੁਸਕੇ ਗਏ ਹੋ ਨੇ ਮਨਾਵਾਂਗੇ ਕੋਈ ਗੱਲ ਨਹੀਂ ਆਪਣੀ ਨੇ ਮਨਾ ਲਾਂਗੇ ਪੈਰ ਫੜ ਲੰਗੇ ਆਜੋ ਘਰੇ ਆਜੋ ਆਪਾਂ ਕਰ ਠੀਕ ਕਰਾ ਹੋਰ ਕੁ ਪੈਸੇ ਮੂਜੇ ਕਮਾਉ ਨਹੀਂ ਆਏ ਅਸੀ ਇੱਥੇ ਪੈਸੇ ਕਮਾਉਣੇ ਹੁੰਦੇ ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ 3 ਲੱਖ ਲੈਂਦਾ ਫੇਰ ਗੱਲ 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 ਪੂਰੀ ਆ ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ ਹੁਣ ਮੈਂ ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਹੇ ਹਾਂ ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਨਾ ਨਾਲ ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕਰੈਟਿਕ ਰਾਈਟ ਹੈ ਲੋਕਤੰਤਰਿਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਵਦੀ ਮਰਜ਼ੀ ਨਾਲ ਪਾਓ ਕਿਸੇ मामे ਫੱਪੜ ਦੇ ਕਹਿੰਦੇ ਨਾ ਪਾਓ ਇਹ ਤਾਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣ ਕੀ ਹੁਣ ਪੰਜਾਬ ਸਾਡੇ ਕੋਲ ਤਾਂ ਹੈ ਨਹੀਂ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਪ ਓੜ ਆ ਜਿਹੜਾ ਬੋਰਡ ਹੈ ਮੈਨੂੰ ਲੱਗਦਾ ਵੀ 1.200 ਸਾਲ ਦਾ ਪੁਰਾਣਾ ਹੋਊਗਾ 100 ਸਾਲ ਹੋਊਗਾ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ ਫਿਰ ਵੀ ਕਿਉਂ ਖੜਾ ਹੈ ਜੜਾਂ ਨਾਲ ਜੁੜਿਆ ਹੋਇਆ ਕਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਨਾਲ ਹੀ ਡਗ ਪੈਂਦੇ ਨੇ ਇਹਦੀਆਂ ਜੜਾਂ ਨੇ ਮੇਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10-11 ਰਿਸ਼ਤੇਦਾਰੀਆਂ ਸਤੌਜ ਨੇ ਇੱਥੋਂ ਕੁੜੀਆਂ ਵਿਆਈਆਂ ਨੇ ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਈਆਂ ਨੇ ਅਨਾ ਪਤੜਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ ਪਾਪਾ ਦਾ ਆਪਣੇ ਪਿੰਡ ਆ ਯਾਰ ਤੁਸੀਂ ਤਾਂ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਨਹੀਂ ਸੀ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਲਾ ਦੇ ਤੋਡੇ ਨਾਲਾਂ ਟੋਡੇ ਵਰਗੇ ਐਂ ਰਹਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਪਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਪਾਣੇ ਨੂੰ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲ ਗਿਆ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਹੁੰਦਾ